ਮਾਤਾ ਚਿੰਤਪੁਰਨੀ ਜੀ ਦੇ ਮੇਲੇ ਨੂੰ ਸਮਰਪਿਤ 13ਵਾਂ ਸਾਲਾਨਾ ਲੰਗਰ ਲਗਾਉਣ ਲਈ ਪਿੰਡ ਟਿੱਬਾ ਤੋਂ ਮਾਤਾ ਚਿੰਤਪੁਰਨੀ ਜੀ ਲੰਗਰ ਕਮੇਟੀ, ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਪ੍ਰਬੰਧਕ ਕਮੇਟੀ, ਪ੍ਰਵਾਸੀ ਭਾਰਤੀ, ਇਲਾਕਾ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਰਪੰਚ ਜਸਪ੍ਰੀਤ ਕੌਰ ਦੀ ਅਗਵਾਈ ਹੇਠ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਲੰਗਰ ਛਕਾਉਣ ਲਈ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਮੰਗੋਵਾਲ ਵੱਲ ਰਸਦ ਨਾਲ ਭਰਿਆ ਟਰੱਕ ਰਵਾਨਾ ਕੀਤਾ ਗਿਆ। ਗੱਲਬਾਤ ਦੌਰਾਨ ਉੱਘੇ ਸਮਾਜ ਸੇਵਕ ਦਲਵਿੰਦਰ ਸਿੰਘ ਨੇ ਦੱਸਿਆ ਕਿ ਸਾਉਣ ਦੇ ਮਹੀਨੇ ਵਿੱਚ ਵੱਡੀ ਗਿਣਤੀ 'ਚ ਪੰਜਾਬ ਵਿੱਚੋਂ ਸੰਗਤਾਂ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਨ ਲਈ ਕਾਰਾਂ, ਬੱਸਾਂ, ਮੋਟਰਸਾਈਕਲਾਂ ਅਤੇ ਪੈਦਲ ਯਾਤਰਾ ਕਰਦੇ ਮਾਤਾ ਚਿੰਤਪੁਰਨੀ ਦੇ ਜੈਕਾਰੇ ਲਗਾਉਂਦੇ ਮੰਦਰਾਂ ਵੱਲ ਜਾਂਦੇ ਹਨ। ਉਹਨਾਂ ਅੱਗੇ ਦੱਸਿਆ ਕਿ ਲੰਗਰ ਹੁਸ਼ਿਆਰਪੁਰ ਤੋਂ ਅੱਗੇ ਮੰਗੋਵਾਲ ਪਿੰਡ ਦੇ ਨੇੜੇ ਲਗਾਇਆ ਜਾਂਦਾ ਹੈ। ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਬਲੂ ਨੇ ਦੱਸਿਆ ਕਿ ਪਿੰਡ ਟਿੱਬਾ ਦੀਆਂ ਸੰਗਤਾਂ ਵਿੱਚ ਮਾਤਾ ਜੀ ਦੇ ਦਰਸ਼ਨਾਂ ਲਈ ਲੰਗਰ ਲਗਾਉਣ ਲਈ ਪ੍ਰਤੀ ਬਹੁਤ ਸ਼ਰਧਾ ਹੈ। ਇਹ ਲੰਗਰ 3 ਦਿਨ 28, 29 ਅਤੇ 30 ਤਰੀਕ ਤੱਕ ਚੱਲਦਾ ਰਹਿੰਦਾ ਹੈ। ਸੰਗਤਾਂ ਲਈ ਕੜ੍ਹੀ ਚੌਲ, ਦਾਲ ਰੋਟੀ, ਮਟਰ ਪਨੀਰ, burger, noodle, ice cream, cold drink, ਠੰਡੇ ਜਲ ਦੀਆਂ ਛਬੀਲਾਂ, ਸਾਦਾ ਪਾਣੀ ਅਤੇ ਹੋਰ ਕਈ ਪ੍ਰਕਾਰ ਦੇ ਲੰਗਰ ਭੰਡਾਰੇ ਲਗਾਏ ਜਾਂਦੇ ਹਨ। ਪਿੰਡ ਟਿੱਬਾ ਦੇ ਸੇਵਾਦਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸੰਗਤਾਂ ਲਈ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਹਨ। ਇਸ ਵੱਡਮੁੱਲੇ ਕਾਰਜ ਲਈ ਬਲਕਾਰ ਸਿੰਘ USA ਨੇ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਸਵੰਧ ਮਾਤਾ ਚਿੰਤਪੁਰਨੀ ਜੀ ਦੇ ਲੰਗਰਾਂ ਲਈ ਕਮੇਟੀ ਨੂੰ ਦਿੱਤਾ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਅੱਜ ਟਰੱਕ ਜਿਹੜਾ ਟਿੱਬੇ ਤੋਂ ਚੱਲਿਆ, ਇਹ ਕਿੱਧਰ ਨੂੰ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ। ਇਹ ਅੱਜ ਜੋ ਟਰੱਕ ਇੱਥੋਂ ਰਵਾਨਾ ਹੋਣ ਜਾ ਰਿਹਾ, ਸਮੂਹ ਨਗਰ ਦੀ ਪੰਚਾਇਤ, ਸਮੂਹ ਸੰਗਤਾਂ, NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜੋ 13ਵਾਂ ਭੰਡਾਰਾ ਵਾ ਮਾਂ ਚਿੰਤਪੁਰਨੀ ਦੇ ਮੰਦਰਾਂ ਨੂੰ ਇਹ ਜਾ ਰਿਹਾ ਜੀ।
ਕਿੰਨੇ ਦਿਨ ਦਾ ਉੱਥੇ ਲੰਗਰ ਹੈ ਜੀ?
ਉੱਥੇ 3 ਦਿਨ ਦਾ ਲੰਗਰ ਚੱਲਦਾ ਜੀ ਤੇ ਇਹਦੇ ਵਿੱਚ ਆਪਣੇ ਪੂਰਾ ਨਗਰ ਦਾ ਸਹਿਯੋਗ ਆ, ਸਮੂਹ ਗ੍ਰਾਮ ਪੰਚਾਇਤ, ਬਾਬਾ ਅਹਿਮਦ ਸ਼ਾਹ ਜੀ ਪ੍ਰਬੰਧਕ ਕਮੇਟੀ, ਸਾਰੇ ਜਿੰਨੇ ਵੀ ਵੀਰ ਆ ਉਹਨਾਂ ਦੇ ਸੇਵਾਦਾਰ ਆ ਤੇ ਉਹਨਾਂ ਦਾ ਪੂਰਾ ਸਹਿਯੋਗ ਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਕੌਰ, ਸਾਬਕਾ ਸਰਪੰਚ।
ਅੱਜ ਪਿੰਡ ਟਿੱਬੇ ਤੋਂ ਲੰਗਰ ਲੈ ਕੇ ਜਾ ਰਹੇ ਆ ਤੇ ਕੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਹੁਣ 13ਵਾਂ ਸਾਲਾਨਾ ਜਿਹੜਾ ਭੰਡਾਰਾ ਵਾ ਮਾਤਾ ਚਿੰਤਪੁਰਨੀ ਦੇ ਲੈ ਕੇ ਜਾ ਰਹੇ ਆ ਟਿੱਬਾ ਦੀ ਸਾਰੀ ਸੰਗਤ। ਇਹਦੇ ਵਿੱਚ ਪੀਰ ਬਾਬਾ ਅਹਿਮਦ ਸ਼ਾਹ ਦੀ ਕਮੇਟੀ ਦਾ ਸਹਿਯੋਗ, ਨਗਰ ਨਿਵਾਸੀਆਂ ਦਾ ਸਹਿਯੋਗ, ਪਿੰਡ ਦੀ ਪੰਚਾਇਤ ਦਾ ਸਹਿਯੋਗ ਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਇਹ ਸਾਲਾਨਾ ਭੰਡਾਰੇ ਜਿਹੜੇ ਆ ਇਸੇ ਤਰ੍ਹਾਂ ਚੱਲਦੇ ਰਹਿਣ ਔਰ ਸੰਗਤ ਜਿਹੜੀ ਵੱਧ ਤੋਂ ਵੱਧ ਉੱਥੇ ਮਹਾਮਾਈ ਦੇ ਦਰਸ਼ਨ ਕਰਦੀ ਰਹੇ।
ਨਗਰ ਪੰਚਾਇਤ ਤੇ।
ਚਿੰਤਪੁਰਨੀ ਜੀ ਦਾ ਕੀ ਜੈ।
ਹਾਂਜੀ, ਕੀ ਨਾਮ ਹੈ ਜੀ?
ਸੂਰਜ ਸਿੰਘ, ਪਿੰਡ ਅਮਰਕੋਟ।
ਕੀ ਕਹਿਣਾ ਚਾਹੁੰਦੇ ਹੋ, ਅੱਜ ਭੰਡਾਰਾ ਲੈ ਕੇ ਜਾ ਰਹੇ ਆ?
ਭੰਡਾਰਾ ਜੀ ਬੜਾ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਮੈਂ ਸਲੂਟ ਕਰਦਾ ਇਹਨਾਂ ਸਾਰਿਆਂ ਨੂੰ ਜੀ। ਬਹੁਤ ਵੱਡੀ ਗੱਲ ਆ, 13ਵਾਂ ਦੱਸਦੇ ਇਹਨਾਂ ਦੇ ਹੱਥਾਂ ਮੁਤਾਬਕ 13ਵਾਂ ਸਾਲ ਹੈਗਾ ਤੇ ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ ਜੀ। ਲੋਕਾਂ ਨੂੰ ਰਾਹਤ ਮਿਲਦੀ ਆ ਜਿਹੜੇ ਦਰਸ਼ਨਾਂ ਨੂੰ ਜਾਂਦੇ ਆ, ਬਹੁਤ ਵੱਡੀ ਗੱਲ।
ਕੀ ਨਾਮ ਹੈ ਜੀ?
ਸੁੱਖ ਖੰਭ।
ਪਿੰਡ?
ਟਿੱਬਾ ਜੀ।
ਇਹ ਜਿਹੜਾ ਟਰੱਕ ਜਾ ਰਿਹਾ ਹੈ, ਇਹ ਕਿੰਨੇ ਚਿਰ ਤੋਂ ਜਾ ਰਿਹਾ ਜੀ?
ਇਹ ਅੱਜ ਤੋਂ 13ਵਾਂ ਲੰਗਰ ਹੈ, 12 ਸਾਲ ਹੋ ਗਿਆ, 13ਵਾਂ ਲੰਗਰ ਜਾ ਰਿਹਾ ਜੀ।
ਸਹਿਯੋਗ ਹੈ ਜੀ?
ਇਹ ਆਪਣੇ ਨਗਰ ਨਿਵਾਸੀ ਤੇ ਪਿੰਡ ਟਿੱਬਾ ਦੀ ਪੰਚਾਇਤ ਵੱਲੋਂ ਖਾਸ ਕਰ ਸਹਿਯੋਗ ਸਾਰੇ।
ਇਸ ਤੋਂ ਇਲਾਵਾ ਹੋਰ?
ਹੋਰ ਆਪਣੇ ਪੀਰ ਬਾਬਾ ਐਮ ਸ਼ਾਹ ਜੀ ਦੀ ਕਮੇਟੀ ਦਾ ਪੂਰਾ ਸਾਥ ਹੈ ਜੀ।
ਪ੍ਰਵਾਸੀ ਭਾਰਤੀ?
ਪ੍ਰਵਾਸੀ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਵਿੱਚ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਰਜੀਤ ਸਿੰਘ ਟਿੱਬਾ।
ਇਹ ਜਿਹੜਾ ਭੰਡਾਰੇ ਆ, ਲੰਗਰ ਭੰਡਾਰੇ ਆ, ਕਿੱਥੇ ਜਾ ਰਹੇ?
ਇਹ ਜਨਾਬ ਲੰਗਰ ਭੰਡਾਰੇ ਸਾਉਣ ਦੇ ਮਹੀਨੇ ਜੋ ਮੇਲਾ ਆਉਂਦਾ ਮਹਾਮਾਈ ਦਾ ਤੇ ਸੰਗਤਾਂ ਦੀ ਆਏ ਵਾਸਤੇ ਲੰਗਰ ਅਸੀਂ ਲੈ ਕੇ ਜਾਂਦੇ ਹਾਂ ਹਰ ਸਾਲ। ਬਹੁਤ ਵੱਡਾ ਉਪਰਾਲਾ ਜੀ ਆਪਣੇ ਪ੍ਰਬੰਧਕ ਕਮੇਟੀ ਦਾ। ਹਾਂਜੀ।
ਇਹ ਪ੍ਰਬੰਧਕ ਕਮੇਟੀ 'ਚ ਕਿੰਨੇ ਚਿਰ ਤੋਂ ਇਹ ਸਾਰਾ ਕੁਝ ਚੱਲਦਾ ਜੀ?
ਇਹ ਜੀ ਪਿਛਲੇ 12 ਸਾਲੋਂ ਚੱਲਦਾ ਜੀ, 13ਵਾਂ ਸਾਲ ਹੈ ਕੀ ਮਤਲਬ ਲੰਗਰ ਲੈ ਕੇ ਜਾ ਰਹੇ ਜੀ ਇਹ।
ਲੰਗਰ ਲਿਜਾ ਕਿੱਥੇ ਰਹੇ ਤੇ ਕਿੱਥੇ ਲੱਗਣਾ ਜੀ?
ਲੰਗਰ ਜਾ ਰਿਹਾ ਜੀ ਅਸੀਂ ਮਾਤਾ ਚਿੰਤਪੁਰਨੀ ਦੇ
ਆਪਣੇ ਮੰਦਰਾਂ ਨੂੰ ਤੇ ਹੁਸ਼ਿਆਰਪੁਰ ਤੋਂ 15 ਕਿਲੋਮੀਟਰ ਅੱਗੇ ਆ ਜੀ ਪਿੰਡ।
ਸੰਗੋ ਮੰਗੋ।
ਇਹ ਹਿਮਾਚਲ ਪ੍ਰਦੇਸ਼ ਚ ਆਉਂਦਾ ਜਾਂ ਪੰਜਾਬ?
ਇਹ ਪੰਜਾਬ 'ਚ ਆ ਜੀ।
ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਬਬਲੂ ਆ ਜੀ। ਮੈਂ ਪ੍ਰਬੰਧਕ ਕਮੇਟੀ ਬਾਬਾ ਅਹਿਮਦ ਸ਼ਾਹ ਜੀ ਦਾ ਪ੍ਰਧਾਨ ਦੇ ਤੌਰ ਤੇ ਕੰਮ ਕਰ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦੇ ਦਰਬਾਰ ਲਈ ਲੰਗਰਾਂ ਦਾ ਪ੍ਰਬੰਧ ਕੀਤਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਉੱਥੇ 3 ਦਿਨ ਵਰਤਾਏ ਜਾਣਗੇ, 28, 29 ਤੇ 30 ਜੁਲਾਈ ਨੂੰ। ਤੇ ਸਮੂਹ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, NRI ਵੀਰਾਂ ਦਾ ਤੇ ਸਾਡੇ ਲਾਗੇ ਦੀ ਸਹਿਯੋਗ ਆ, ਸਾਰੀ ਸੰਗਤਾਂ ਦਾ ਬਹੁਤ ਸਹਿਯੋਗ ਹੈ।
ਤੇ ਲੰਗਰ ਵਿੱਚ ਕੀ ਕੀ ਲੈ ਕੇ ਜਾ ਰਹੇ ਜੀ ਪਕਵਾਨ?
ਲੰਗਰਾਂ ਵਿੱਚ ਜੀ ਜਿੱਦਾਂ ਜੀ ਜੋ ਲੰਗਰ ਆਪਾਂ ਰਵਾਇਤੀ ਲੰਗਰ ਵਾ, ਦਾਲ ਫੁਲਕਾ, ਚਾਹ ਪਕੌੜੇ ਤੇ ਹੋਰ ਫਲ ਫਰੂਟ ਦਾ ਲੰਗਰ, ਸਾਰੇ ਤਰ੍ਹਾਂ ਦਾ ਫਾਸਟ ਫੂਡ ਦਾ ਲੰਗਰ ਵੀ ਚੱਲੇਗਾ ਜੀ।
ਕੋਲਡ ਡਰਿੰਕ ਦਾ ਲੰਗਰ ਚੱਲੇਗਾ। ਤੇ ਬਹੁਤ ਬਹੁਤ ਸਾਰੀ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ ਤੇ ਹਮੇਸ਼ਾ ਹੀ ਅੱਗੇ ਵੀ ਇਹੀ ਅਪੀਲ ਕਰਦੇ ਹਾਂ, ਅੱਗੇ ਵੀ ਇੱਦਾਂ ਦਾ ਸਹਿਯੋਗ ਕਰਦੇ ਰਹਿਣ।